ਵਾਲਮੀਕ ਸ਼ਕਤੀ ਅਮਰ ਹੈ! ਰਵਿਦਾਸ ਸ਼ਕਤੀ ਅਮਰ ਹੈ! ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ।
ਪੂਰੇ ਦਲਿਤ ਸਮਾਜ ਨੇ ਮੀਟਿੰਗ ਜੋ ਰੱਖੀ ਆ, ਉਹ ਸਿਰਫ ਜਿਹੜਾ ਪਰਸੋਂ ਸਾਡੇ ਕੁਝ ਸਾਥੀਆਂ ਨੇ ਫਗਵਾੜਾ ਬੰਦ ਕਰਾਇਆ ਵਾ, ਉਹਦੇ ਕਾਰਨ ਰੱਖੀ ਆ। ਇੱਕ ਤਾਂ ਉਹਨਾਂ ਨੇ ਸਾਡੇ ਮੁਹੱਲੇ ਦੇ ਬੱਚਿਆਂ ਨੂੰ ਫੜ ਕੇ ਰੋਡ ਤੇ ਕੁੱਟਿਆ, ਉੱਤੇ ਹੀ ਉਹਨਾਂ ਤੇ ਪਰਚਾ ਦਰਜ ਕਰਾਇਆ। ਮੈਂ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਇਹੀ ਦੱਸਣਾ ਚਾਹੁੰਦਾ ਵਾਂ ਕਿ ਤੁਸੀਂ ਜ਼ਮਾਨਤ ਤੇ ਬਾਹਰ ਆਏ ਆ, ਤੁਸੀਂ ਇੱਦਾਂ ਦੇ ਕੰਮ ਛੱਡ ਦਿਓ। ਇਹ ਨਾ ਹੋਵੇ ਕਿ ਅਸੀਂ ਸਾਰਾ ਸਮਾਜ ਇਕੱਠਾ ਹੋ ਕੇ ਫੇਰ ਮਾਨਨੀਯ ਅਦਾਲਤ ਵਿੱਚ ਜਾ ਕੇ ਤੁਹਾਡੀਆਂ ਜ਼ਮਾਨਤਾਂ ਕੈਂਸਲ ਕਰਾਈਏ। ਤੁਸੀਂ ਸਿਰਫ ਇਹ ਪ੍ਰੋਪਗੈਂਡਾ ਕਰਦੇ ਆ ਵੀ ਸਾਡੇ ਤੇ ਹਮਲਾ ਹੋਇਆ ਵਾ, ਸਿਰਫ ਕੀ ਸਿਕਿਉਰਿਟੀ ਲੈਣ ਨੂੰ। ਸਾਨੂੰ ਪਤਾ ਤੁਸੀਂ ਗਨਮੈਨ ਦਾ ਬੜੇ ਸ਼ੌਕੀਨ ਹੈਗੇ ਆ। ਤੁਸੀਂ ਆਪਣਾ ਧੰਦਾ ਤਾਂ ਦੱਸ ਦਿਓ, ਤੁਸੀਂ ਰੋਟੀ ਕਿੱਥੋਂ ਖਾਂਦੇ ਆ, ਕਿਹੜਾ ਪੇ ਪੁੱਤ, ਤੁਸੀਂ ਕਿਹੜਾ ਕਿਹੜਾ ਬਿਜ਼ਨਸ ਕਰਦੇ ਆ? ਸਾਰੇ ਸ਼ਹਿਰ ਨੂੰ ਤੁਸੀਂ ਬੇਵਕੂਫ ਬਣਾਉਂਦੇ ਆ। ਦੁਕਾਨਦਾਰਾਂ ਨੂੰ ਜਿਹੜਾ ਬੰਦ ਕਰਾਤੇ, ਉਹਨਾਂ ਦਾ ਦੱਸੋ ਹਰਜਾਨਾ ਕੌਣ ਭਰੂਗਾ? ਜਦੋਂ ਵੀ ਬੰਦ ਸ਼ਹਿਰ ਕਰਾਂਦੇ, ਇਹ ਲੋਕ ਕਰਾਉਂਦੇ ਆ, ਇਹ ਸ਼ਿਵ ਸੈਨਾ ਵਾਲੇ ਕਰਾਉਂਦੇ ਬੰਦ। ਕਦੀ ਕਦੀ ਦੱਸ ਦਿਓ ਦਲਿਤ ਸਮਾਜ ਨੇ ਬੰਦ ਕਰਾਇਆ ਵਾ? ਅਸੀਂ ਇਸ ਕਰਕੇ ਇਹਨਾਂ ਦੋਨਾਂ ਪਾਰਟੀਆਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਸੁਧਰ ਜਾਓ, ਸ਼ਹਿਰ ਦਾ ਮਾਹੌਲ ਸ਼ਾਂਤ ਆ ਤੇ ਸ਼ਾਂਤ ਰਹਿਣ ਦਿਓ। ਜੇ ਅਸੀਂ ਸਿੱਧੇ ਹੋ ਗਏ, ਸਮਾਜ ਇਕੱਠਾ ਹੋ ਗਿਆ, ਫਿਰ ਤੁਹਾਡਾ ਕੁਝ ਨਹੀਂ ਹੋਣਾ। ਅਸੀਂ ਐਸਐਸਪੀ ਸਾਹਿਬ ਨੂੰ, ਐਸਪੀ ਸਾਹਿਬ ਨੂੰ, ਹੋਰ ਸਾਰੇ ਪ੍ਰਸ਼ਾਸਨ ਨੂੰ ਇਹ ਵਾਰਨਿੰਗ ਦਿੰਦੇ ਆ ਕਿ ਇਹਨਾਂ ਤੇ ਬਣਦੀ ਕਾਰਵਾਈ ਕਰੋ। ਸਭ ਤੋਂ ਪਹਿਲਾਂ ਇਹਨਾਂ ਨੇ ਸਾਡੇ ਨਿਆਣਿਆਂ ਨੂੰ ਢਾਹ ਕੇ ਕੁੱਟਿਆ ਗਊਸ਼ਾਲਾ ਰੋਡ ਤੇ, ਤੇ ਇਹਨਾਂ ਕੋਲ ਜਿਹੜੀ ਰਿਵਾਲਵਰ ਆ, ਉਹਦੀ ਵੀ ਛਾਣਬੀਣ ਕੀਤੀ ਜਾਵੇ। ਇਹਨਾਂ ਕੋਲ ਵੀ 2 ਨੰਬਰ ਦੇ ਬੜੇ ਹਥਿਆਰ ਹੈਗੇ ਆ। 18 ਚ ਇਹਨਾਂ ਨੇ ਮੁੰਡਾ ਮਾਰਿਆ ਸਾਡਾ, ਇਹ ਪੁਲਿਸ ਨੂੰ ਕਿਉਂ ਨਹੀਂ ਦੱਸਦੀ? ਇਹਨਾਂ ਨੇ 2 ਨੰਬਰ ਦੀ ਗੋਲੀ ਚਲਾ ਕੇ ਮਾਰਿਆ ਵਾ। ਅਸੀਂ ਹਜੇ ਉਹ ਚੁੱਪ ਆ ਬੈਠੇ ਆ। ਦੇਖੋ, ਜਿਹਦਾ ਘਰ ਦਾ ਜੀ ਮਰਿਆ ਵਾ, ਉਹਨੂੰ ਤਾਂ ਦੁੱਖ ਲੱਗਣਾ ਹੀ ਆ, ਉਹਦਾ ਵੱਡਾ ਭਰਾ ਮਾਰਿਆ ਵਾ, ਉਹ ਤਾਂ ਤੜਫਦਾ ਫਿਰਦਾ ਵਾ। ਤੁਸੀਂ ਆਪਣਾ ਦੱਸੋ, ਤੁਹਾਡਾ ਜੀ ਮਰ ਗਿਆ। ਬੜੇ ਭਾਸ਼ਣ ਲੋਕੀ ਦਿੰਦੇ ਸੀ ਉੱਥੇ, ਬੜੇ ਭਾਸ਼ਣ ਦਿੰਦੇ, ਭਾਸ਼ਣ ਦੇਣਾ ਬੜਾ ਸੌਖਾ ਵਾ। ਤੁਸੀਂ ਕਹਿੰਦੇ ਉਹਨਾਂ ਦੀਆਂ ਜਨਾਨੀਆਂ ਚੁੱਕ ਲਓ, ਆ ਜਾਓ, ਲਾ ਲਓ ਹੱਥ, ਦੇਖ ਲੈਣੇ ਜਨਾਨੀਆਂ ਨੂੰ। ਤੁਹਾਡੀਆਂ ਜਨਾਨੀਆਂ ਵੀ ਹੈਗੀਆਂ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਸੋਚਣ ਤੋਂ ਪਹਿਲਾਂ ਗੱਲ ਬੜੀ ਧਿਆਨ ਨਾਲ ਸੋਚਿਆ ਕਰੋ ਤੇ ਸਾਡੀਆਂ ਧੀਆਂ ਵੀ ਹੈਗੀਆਂ। ਅਸੀਂ ਨਾ ਕਿਸੇ ਧਰਮ ਦੇ ਖਿਲਾਫ ਬੋਲਦੇ ਆ ਤੇ ਨਾ ਅਸੀਂ ਸੁਣਨਾ ਚਾਹੁੰਦੇ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਪ੍ਰਧਾਨ ਜੀ, ਹੁਣ ਤੁਸੀਂ ਐਸਪੀ ਮੈਡਮ ਨੂੰ ਮਿਲੇ ਆ, ਕਿਹੜੀ ਕਿਹੜੀ ਮੰਗਾਂ ਉਹਨਾਂ ਮੂਹਰੇ ਰੱਖੀਆਂ ਤੁਸੀਂ?
ਅਸੀਂ ਮੰਗਾਂ ਜੀ ਇਹੀ ਰੱਖੀਆਂ ਵਾ, ਇੱਕ ਤਾਂ ਬਣਦੀ ਕਾਰਵਾਈ ਦੂਜੀ ਪਾਰਟੀ ਤੇ ਵੀ ਕੀਤੀ ਜਾਵੇ, ਉਹਨਾਂ ਤੇ ਪਰਚਾ ਪੇ ਪੁੱਤ ਤੇ ਕੀਤਾ ਜਾਵੇ, ਜਿਨ੍ਹਾਂ ਨੇ ਨਜਾਇਜ਼ ਇਹ ਕੀਤੀ ਆ, ਤੇ ਉਹਨਾਂ ਨੂੰ ਸਿਕਿਉਰਿਟੀ ਸਕੂਟੀ ਨਹੀਂ ਦਿੱਤੀ ਜਾਵੇ, ਉਹਨਾਂ ਜ਼ਮਾਨਤਾਂ ਕੈਂਸਲ ਕਰਕੇ ਉਹਨਾਂ ਨੂੰ ਜੇਲ੍ਹ 'ਚ ਭੇਜਿਆ ਜਾਵੇ।
ਤੁਹਾਡੇ ਵੱਲੋਂ ਕੋਈ ਲਿਖਤੀ ਸ਼ਿਕਾਇਤ ਦਿੱਤੀ ਗਈ ਹੁਣ?
ਹਾਂ, ਲਿਖਤੀ ਸ਼ਿਕਾਇਤ ਦੇਵਾਂਗੇ ਔਰ ਵੀਡੀਓ ਕਲਿੱਪ ਵੀ ਸਾਰੇ ਦੇਵਾਂਗੇ। ਅਸੀਂ ਮੀਡੀਆ ਦਾ ਬੜਾ ਧੰਨਵਾਦ ਕਰਦੇ ਜਿਨ੍ਹਾਂ ਨੇ ਅਸਲੀ ਫਿਲਮ ਲਿਆ ਕੇ ਸਾਨੂੰ ਦਿੱਤੀ ਆ। ਪੁਲਿਸ ਦਾ ਤਾਂ ਲੁਕੋਈ ਜਾਂਦੀ ਸੀ, ਪੁਲਿਸ ਤਾਂ ਇਹਨਾਂ ਦੇ ਬਹਿਕਾਵੇ ਵਿੱਚ ਆ ਕੇ ਸਾਰਾ ਕੁਝ ਕਰੀ ਜਾਂਦੀ ਸੀ। ਸਾਨੂੰ ਤਾਂ ਪੁੱਛਿਆ ਹੀ ਨਹੀਂ ਕਿਸੇ ਨੇ 2 ਦਿਨ।
ਠੀਕ ਹੈ ਜੀ। ਕੀ ਏਜੰਡਾ? ਹਾਂਜੀ।
ਹਾਂਜੀ, ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਪਿੱਛੇ ਹੋ ਜਾਓ ਯਾਰ।
ਹਾਂਜੀ।
ਸਾਰਿਆਂ ਨੂੰ ਜੈ ਵਾਲਮੀਕੀ, ਜੈ ਰਵਿਦਾਸ, ਜੈ ਭੀਮ, ਜੈ ਕਬੀਰ।
ਜਿਹੜੀ 18 ਤਰੀਕ ਨੂੰ ਘਟਨਾ ਘਟੀ ਆ ਗਊਸ਼ਾਲਾ ਬਾਜ਼ਾਰ ਦੇ ਵਿੱਚ, ਅਸੀਂ ਉਹ ਸਾਰੀ ਵੀਡੀਓ ਕਲਿੱਪ ਦੇਖੀ ਆ। ਪਹਿਲਾਂ ਅਸੀਂ ਸਮਝਦੇ ਸੀ ਵੀ ਸਾਡੇ ਮੁੰਡੇ ਨੇ ਇਹਨਾਂ ਤੇ ਅਟੈਕ ਕੀਤਾ, ਪਰ ਜਦੋਂ ਅਸਲੀ ਵੀਡੀਓ ਨਿਕਲ ਕੇ ਸਾਡੇ ਸਾਹਮਣੇ ਆਈ ਆ, ਖਾਸ ਤੌਰ ਤੇ ਜਿਹੜੇ ਸਾਡੇ ਪ੍ਰੈਸ ਪੱਤਰਕਾਰ ਬੰਧੂ ਆ, ਉਹਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਇਹ ਵੀਡੀਓ ਕਲਿੱਪ ਦਿੱਤੀ ਆ। ਉਹਦੀ ਜਿਹੜੀ ਹੁਣ ਵੀਡੀਓ ਕਲਿੱਪ ਦਾ ਸਾਡੇ ਸਾਹਮਣੇ ਆਈ ਆ, ਅਸੀਂ ਕੱਲ੍ਹ ਵੀ ਐਸਪੀ ਮੈਡਮ ਨੂੰ ਮਿਲੇ ਸੀ, ਅੱਜ ਵੀ ਇਕੱਠ ਹੋਇਆ ਵਾ। ਮੀਟਿੰਗ ਜਿਹੜੀ ਅਸੀਂ ਰੱਖੀ ਸੀ, ਉਹਦਾ ਸਿਰਫ ਐਸਪੀ ਹੋਣਾਂ ਕਰਕੇ ਵੀ ਮੀਟਿੰਗ ਪੋਸਟਪੋਨ ਕੀਤੀ ਆ ਵੀ ਇੱਕ ਦਿਨ ਇਹਨਾਂ ਦੀ ਪ੍ਰਸ਼ਾਸਨ ਦੀ ਗੱਲ ਸੁਣ ਲਈਏ। ਅਗਰ ਜਿਹੜੀ ਸਲੋਤਰਾ ਜੀ ਨੇ ਗੱਲ ਕਹੀ ਆ ਵੀ ਜੇ ਇਹ 307 ਧਾਰਾ ਜਿਹੜੀ ਲਾਈ ਆ ਇਹਨਾਂ ਨੇ, ਇੱਕ ਤਰਫਾ ਡਰ ਕੇ ਪੁਲਿਸ ਨੇ ਉਹ ਧਾਰਾ ਜਿਹੜੀ 307 ਸਾਡੇ ਮੁੰਡੇ ਤੇ ਲਾਈ ਆ, ਅਸੀਂ ਉਹਦੀ ਪੁਰਜ਼ੋਰ ਨਿੰਦਾ ਕਰਦੇ ਆ। ਅਗਰ 307 ਧਾਰਾ ਨਾ ਤੋੜੀ ਗਈ, ਨਾ ਸਾਨੂੰ ਯਕੀਨ ਦਵਾਇਆ ਗਿਆ, ਨਾ ਜਿਹੜੀ ਬਣਦੀ ਕਾਰਵਾਈ ਆ ਉਹ ਜਾਇਜ਼ ਹੋਵੇ, ਨਜਾਇਜ਼ ਅਸੀਂ ਨਹੀਂ ਬਰਦਾਸ਼ਤ ਕਰਨੀ। 307 ਧਾਰਾ ਤੋੜ ਕੇ ਸਾਡੇ ਬੱਚਿਆਂ ਨੂੰ ਇਨਸਾਫ ਦਿੱਤਾ ਜਾਵੇ। ਕਿਵੇਂ ਸਲੋਤਰਾ ਜੀ ਨੇ ਕਿਹਾ ਵੀ ਇਹ ਬੰਦੇ ਜ਼ਮਾਨਤ ਤੋਂ ਬਾਹਰ ਆਏ ਹੋਏ ਆ, ਲਿਖ ਕੇ ਦੇ ਕੇ ਉੱਥੇ ਆਏ ਹੋਏ ਆ ਸਿਵਲ ਹਾਈ ਕੋਰਟ 'ਚ ਵੀ ਅਸੀਂ ਸ਼ਹਿਰ 'ਚ ਖੱਪ ਦਾ ਮਾਹੌਲ ਨਹੀਂ ਬਣਾਵਾਂਗੇ, ਪਰ ਇਹਨਾਂ ਨੇ ਕੱਲ੍ਹ ਸ਼ਰਾਰਤੀ ਅਨਸਰਾਂ ਨੇ ਸ਼ਰਾਰਤ ਕਰਕੇ ਇਹ ਮਾਹੌਲ ਨੂੰ ਖਰਾਬ ਕਰਨ ਦੀ ਕ੍ਰੀਏਟ ਕੀਤਾ ਇਹਨਾਂ ਨੇ। ਕੱਲ੍ਹ ਦੀ ਜਿਹੜੀ ਮੀਟਿੰਗ ਇੱਥੇ ਧਰਨਾ ਲੱਗਾ, ਜਿਹੜੇ ਜਨਰਲ ਸਮਾਜ, ਅਸੀਂ ਨਹੀਂ ਕਹਿੰਦੇ ਜਨਰਲ ਸਮਾਜ ਆ, ਉਹ ਸਾਡੇ ਆ ਸਾਰੇ ਹੀ। ਨਰੇਸ਼ ਭਾਰਦਵਾਜ ਨੇ ਉੱਥੇ ਉਹ ਬਦਤਮੀਜ਼ੀ ਕੀਤੀ ਆ, ਜਿਹੜਾ ਆਪਣੇ ਆਪ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਕਹਾਉਂਦਾ ਸੀਗਾ, ਉਹ ਬੋਲਿਆ, ਅਸੀਂ ਮੁੰਡਾ ਸਾਹਮਣੇ ਕਰ ਦਿੰਦੇ ਆ, ਮਾਰ ਦਿਓ, ਮਾਰ ਦਿਓ ਇਹਨਾਂ ਨੂੰ, ਵੀ ਮੁੰਡਾ ਤਾਂ ਤੁਸੀਂ ਸਾਡਾ ਮਾਰਿਆ, ਉਲਟ ਸਾਡੇ ਤੁਸੀਂ ਇਲਜ਼ਾਮ ਲਾਉਣ ਲੱਗੇ ਹੋਏ ਆ। ਨਰੇਸ਼ ਭਾਰਦਵਾਜ ਜੀ, ਜੇ ਤੁਹਾਡੇ ਦਮ ਆ ਨਾ, ਤਾਂ ਸਾਹਮਣੇ ਬੈਠ ਕੇ ਸਾਡੇ ਨਾਲ ਗੱਲ ਕਰ ਲਓ। ਆ ਜਾਓ, ਮੈਦਾਨ 'ਚ ਖੜ੍ਹ ਜਾਂਦੇ ਆ, ਦੇਖ ਲੈਂਦੇ ਕਿਹ 'ਚ ਦਮ ਹੈਗਾ। ਫਿਰ ਅਸੀਂ ਇੱਕ ਮੈਸੇਜ ਭੇਜਿਆ ਸੀ ਸਾਈਂ ਜੀ ਨੂੰ ਬਈ ਜਿਹੜੀ ਝਗੜਾ ਹੋਇਆ ਉਹਨਾਂ ਦੇ ਬਣਦੀ ਕਾਰਵਾਈ ਕਰੋ। ਅਗਰ ਜੇ ਸਾਡੇ ਐਸਸੀ ਸਮਾਜ ਦੇ ਖਿਲਾਫ ਕੋਈ ਬੋਲਿਆ, ਅਸੀਂ ਇੱਥੇ ਆ ਕੇ ਧੌਣਾਂ ਲਾਹ ਕੇ ਜਾਵਾਂਗੇ। ਫਿਰ ਅਸੀਂ ਉਹਨਾਂ ਦਾ ਜਿਹੜੇ ਪ੍ਰਧਾਨ ਸਾਈਂ ਜੀ ਆ, ਉਹਨਾਂ ਦਾ ਧੰਨਵਾਦ ਕਰਦੇ ਆ ਵੀ ਉਹਨਾਂ ਨੇ ਸਾਨੂੰ ਯਕੀਨ ਦਵਾਇਆ ਵੀ ਤੁਹਾਡੀ ਇਹ ਕਿਸੇ ਗੱਲ ਤੇ ਤੁਹਾਡੇ ਸਮਾਜ ਨੂੰ ਕੋਈ ਅਟੈਕ ਨਹੀਂ ਹੋਊਗਾ। ਅਸੀਂ ਇਹੀ ਪ੍ਰਸ਼ਾਸਨ ਮੂਹਰੇ ਬੇਨਤੀ ਕਰਦੇ ਆ ਵੀ ਜਿਹੜੇ ਬੰਦਿਆਂ ਨੇ 307 ਧਾਰਾ ਲਵਾਈ ਆ, ਧੱਕੇ ਨਾਲ ਲਵਾਈ ਆ, ਚਾਹੇ ਕਿੱਦਾਂ ਲਵਾਈ ਆ, ਇਹ ਪ੍ਰਸ਼ਾਸਨ ਨੇ ਡਰਦਿਆਂ ਨੇ ਇਹ ਧਾਰਾ ਲਾਈ ਆ, ਧਾਰਾ ਤੋੜ ਦਿੱਤੀ ਜਾਵੇ, ਨਹੀਂ ਤਾਂ ਇੱਕ ਅੱਧੇ ਦਿਨ 'ਚ ਅਸੀਂ ਸਾਰੇ ਇਕੱਠਾ ਹੋ ਕੇ ਮਾਹੌਲ ਖਰਾਬ ਕਰਾਂਗੇ। ਇਹ ਜਿਹੜਾ ਕੋਈ ਹਰਜਾਨਾ ਹੋਊਗਾ, ਪ੍ਰਸ਼ਾਸਨ ਭੁਗਤੇਗਾ। ਜੈ ਵਾਲਮੀਕੀ।
ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਸਭ ਤੋਂ ਵੱਡੀ ਗੱਲ ਰੈਸਟ ਹਾਊਸ ਦੇ ਵਿੱਚ ਰੱਖੀ ਜਾ ਰਹੀ ਹੈ ਕਿ ਜਿਸ ਦੇ ਵਿੱਚ ਸਾਰੇ ਹੀ ਦਲਿਤ ਸਮਾਜ ਇਕੱਠੇ ਹੋਏ ਆ ਔਰ ਪਿਛਲੇ ਦਿਨਾਂ ਦੇ ਵਿੱਚ 18 ਦੇ ਵਿੱਚ ਜਿਹੜੇ 18 ਤਰੀਕ ਨੂੰ ਜਿਹੜੀ ਘਟਨਾ ਫਗਵਾੜੇ 'ਚ ਘਟੀ ਆ, ਸਭ ਤੋਂ ਵੱਡੀ ਪ੍ਰਸ਼ਾਸਨ ਦੀ ਨਾਕਾਮੀ ਇਸ ਦੇ ਵਿੱਚ ਗਿਣੀ ਜਾਂਦੀ ਆ, ਕਿਉਂਕਿ ਪ੍ਰਸ਼ਾਸਨ ਨੇ ਅੰਡਰ ਪ੍ਰੈਸ਼ਰ ਹੋ ਕੇ ਜਿਹੜਾ ਇਹ ਪਰਚਾ FIR launch ਕੀਤੀ ਆ ਔਰ ਜਿਸ ਦੇ ਵਿੱਚ ਸਮੁੱਚੇ ਸਮਾਜ ਨੇ, ਫਗਵਾੜੇ ਨੇ, ਖਾਸ ਕਰ ਯੁਵਾ ਵਿਕਾਸ ਮੋਰਚਾ ਨੇ ਜਿਹੜੀ ਅੱਜ ਮੀਟਿੰਗ ਸੱਦੀ ਸੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਸਾਰੇ ਜਿਹੜੇ ਵੀਰ ਅੱਜ ਇਕੱਠੇ ਹੋ ਕੇ ਰੈਸਟ ਹਾਊਸ ਦੇ ਵਿੱਚ ਪ੍ਰਸ਼ਾਸਨ ਦੇ ਖਿਲਾਫ ਅੱਜ ਪ੍ਰੋਟੈਸਟ ਕਰ ਰਹੇ ਆ। ਔਰ ਸਭ ਤੋਂ ਵੱਡੀ ਗੱਲ ਆ ਕਿ ਜੇ ਪ੍ਰਸ਼ਾਸਨ ਨੇ, ਮਾਨਯੋਗ SSP ਸਾਹਿਬ ਨਾਲ ਮੇਰੀ ਗੱਲ ਹੋਈ, ਉਸ ਤੋਂ ਬਾਅਦ ਐਸਪੀ ਸਾਹਿਬ ਫਗਵਾੜਾ ਨਾਲ ਗੱਲ ਹੋਈ, ਡੀਐਸਪੀ ਸਾਹਿਬ ਨਾਲ ਗੱਲ ਹੋਈ, ਐਸਪੀਡੀ ਸਾਹਿਬ ਨਾਲ ਗੱਲ ਹੋਈ, ਪਰ ਉਹਨਾਂ ਦੀ ਇੱਕੋ ਹੀ ਜ਼ੁਬਾਨ ਸੀ ਕਿ ਤੁਸੀਂ ਇਸ ਪ੍ਰੋਟੈਸਟ ਨੂੰ ਨਾ ਕਰੋ, ਯਾਦ ਕਰਕੇ ਕਿ ਸਾਨੂੰ ਇਸ ਤਰ੍ਹਾਂ ਦਾ ਲੋ ਫੀਲ ਕਰਾਇਆ ਜਾ ਰਿਹਾ ਕਿ ਤੁਸੀਂ ਇਹ ਜਿਹੜਾ ਪਰਚਾ ਐਫਆਰਆਈ ਹੋਈ ਆ, ਇਹ ਬਿਲਕੁਲ ਜਾਇਜ਼ ਆ। ਪਰ ਮੈਂ ਦੱਸਣਾ ਚਾਹੁੰਦਾ ਕਿ ਇਹ ਬਿਲਕੁਲ ਨਜਾਇਜ਼ ਆ। ਦੱਸਣਯੋਗ ਜਿੱਥੇ ਤੱਕ ਹੋ ਰਿਹਾ ਕਿ ਬੱਚੇ ਦੇ ਨਾਲ ਜਿਹੜਾ ਮੁੰਡਾ ਕਿ ਜਿਹੜੀ ਉਸ ਦਿਨ ਲੜਾਈ ਹੋਈ ਆ, ਉਸ ਨੂੰ ਪਹਿਲੋਂ ਜਿਹੜਾ ਉਹ ਟਾਰਗੇਟ ਆ ਆਪਣਾ, ਜਿਸ ਮੁੰਡੇ ਨਾਲ ਲੜਾਈ ਹੋ ਰਹੀ ਆ, ਉਹ ਪਹਿਲੋਂ ਕੁੱਟ ਰਿਹਾ ਔਰ ਵੀਡੀਓ ਉਹਦੀ ਵਾਇਰਲ ਹੋ ਰਹੀ ਆ। ਉਹ ਸਾਰੇ ਹੀ ਸਮਾਜ ਨੇ ਮਾਨਯੋਗ ਐਸਐਸਪੀ ਸਾਹਿਬ ਔਰ ਖਾਸ ਕਰ ਜਿਹੜੇ ਐਸਪੀ ਸਾਹਿਬ ਫਗਵਾੜਾ ਨੂੰ ਇਹ ਹਦਾਇਤ ਕੀਤੀ ਆ, ਬੇਨਤੀ ਕੀਤੀ ਆ ਕਿ ਤੁਸੀਂ ਸਭ ਤੋਂ ਪਹਿਲਾਂ ਤਾਂ ਜੀ ਜਿਹੜੀ ਕਾਰਵਾਈ ਵੀਡੀਓ ਦੇ ਵਿੱਚ ਹੋ ਰਹੀ ਆ, ਉਸ ਮੁੰਡੇ ਤੇ, ਦੂਜੇ ਤੇ, ਜਿੰਮੀ ਕਰਬਲ ਤੇ ਪਰਚਾ ਕਰਾਓ। ਔਰ ਸਭ ਤੋਂ ਵੱਡੀ ਗੱਲ ਆ ਕਿ ਜਿਨ੍ਹਾਂ ਨੇ ਫਗਵਾੜੇ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਨ੍ਹਾਂ ਨੇ ਫਗਵਾੜਾ ਬੰਦ ਕਰਨ ਦੀ ਕਾਲ ਦਿੱਤੀ ਆ, ਉਹਨਾਂ ਤੇ ਫਗਵਾੜਾ ਦਾ ਦੰਗਾ ਭੜਕਾਊ ਦਾ ਸੈਕਸ਼ਨ ਲਾ ਕੇ ਉਹਨਾਂ ਨੂੰ ਅਰੈਸਟ ਕਰੋ। ਔਰ ਸਭ ਕਰ ਜਿਹੜੀ ਸਭ ਤੋਂ ਵੱਡੀ ਗੱਲ ਹੋਈ ਆ ਕਿ ਜਿਹੜੇ ਇਹ ਸ਼ਰਾਰਤੀ ਅਨਸਰ ਆ, ਇਹ ਜਿਹੜੀ ਆ ਜ਼ਮਾਨਤ ਤੇ ਆਏ ਹੋਏ ਆ ਔਰ ਉਹਨਾਂ ਨੇ ਦੱਸਿਆ ਕਿ ਇਹ ਜ਼ਮਾਨਤ ਜਿਹੜੀ ਇਹ ਦੱਸ ਕੇ ਆਏ ਕਿ ਅਸੀਂ ਸ਼ਹਿਰ ਦੀ ਸ਼ਾਂਤੀ ਬਣਾਈ ਰੱਖਾਂਗੇ। ਇਹਨਾਂ ਨੇ ਟੋਟਲੀ ਉਸ ਦੇ ਵਿੱਚ ਨਾਕਾਮ ਫਾਇਦਾ ਹੋਏ ਆ। ਔਰ ਖਾਸ ਕਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਤੁਸੀਂ ਕਿਸੇ ਵੀ ਅੰਡਰ ਪ੍ਰੈਸ਼ਰ ਦੇ ਵਿੱਚ ਬਿਲਕੁਲ ਕੋਈ ਗਲਤੀ ਨਾ ਕਰਿਓ, ਕਿਉਂਕਿ ਜੋ ਹੋ ਰਿਹਾ ਸਾਰੀ ਦੁਨੀਆ ਦੇ ਸਾਹਮਣੇ ਆ ਰਿਹਾ, ਸਾਰੇ ਸਮਾਜ ਦੇ ਸਾਹਮਣੇ ਆ ਰਿਹਾ। ਔਰ ਖਾਸ ਕਰ ਮੈਂ ਬੇਨਤੀ ਕਰਦਾ ਕਿ ਜਿਹੜੇ ਲੀਡਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਦੇਖ ਰਿਹਾ ਸੀ ਕਿ ਉਸ ਦੇ ਵਿੱਚ ਵੱਡੇ ਵੱਡੇ ਲੀਡਰ ਆ ਕੇ ਬਾਈਟਾਂ ਕਰ ਰਹੇ ਸੀ, ਖਾਸ ਕਰ ਉਹ ਭਾਵੇਂ ਬੀਜੇਪੀ ਦਾ ਹੋਵੇ, ਭਾਵੇਂ ਉਹ ਆਮ ਆਦਮੀ ਪਾਰਟੀ ਦਾ ਹੋਵੇ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਪਰ ਉਹਨੂੰ ਮੈਂ ਦੱਸਣਾ ਚਾਹੁੰਦਾ ਕਿ ਸਮਾਜ ਦੀਆਂ ਵੋਟਾਂ ਨਾਲ ਤੁਸੀਂ ਲੀਡਰ ਬਣਦੇ ਆ, ਸਮਾਜ ਤੋਂ ਬਗੈਰ ਤੁਸੀਂ ਟਾਰਗੇਟ ਨਾ ਕਰੋ ਕਿਸੇ ਨੂੰ। ਔਰ ਸੱਚ ਝੂਠ ਜਿਹੜੀ ਬਾਬੇ ਨਾਨਕ ਦੀ ਤਕੜੀ ਆ, ਉਹਦੇ ਵਿੱਚ ਸੱਚ ਝੂਠ ਜਿਹੜਾ ਉਹਨੂੰ ਨਿਤਾਰੋ, ਕਿਉਂਕਿ ਸਭ ਤੋਂ ਪਹਿਲਾਂ ਇਹ ਕਲੀਅਰ ਹੋ ਚੁੱਕਾ ਕਿ ਜਿਹੜਾ ਜਿੰਮੀ ਕਰਬਲ ਆ, ਉਸਨੇ ਅਟੈਕ ਮੁੰਡੇ ਤੇ ਕੀਤਾ, ਉਸ ਤੋਂ ਬਾਅਦ ਲੜਾਈ ਹੋਈ ਆ। ਮੈਂ ਦੱਸਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਜਿਸ ਤਰ੍ਹਾਂ ਹੋ ਰਿਹਾ ਕਿ ਆਰਮ ਐਕਟ ਲੱਗ ਰਿਹਾ, 307 ਲੱਗ ਰਹੀ ਆ, ਇਹ ਬਿਲਕੁਲ ਇੱਕ ਮਾਮੂਲੀ ਜਿਹੀ ਲੜਾਈ ਆ, ਜਿਸ ਨੂੰ ਪੂਰਾ ਮਾਹੌਲ ਜਿਹੜਾ ਫਗਵਾੜੇ ਦਾ ਸ਼ਹਿਰ ਨੂੰ ਖਰਾਬ ਕਰਨ ਦੇ ਲਈ ਇਹ ਸ਼ਰਾਰਤੀ ਅਨਸਰ ਆ, ਇਹ ਇਕੱਠੇ ਹੋ ਰਹੇ ਆ। ਔਰ ਮੈਂ ਤੁਹਾਨੂੰ ਦੱਸਣਾ ਜਾ ਰਿਹਾ ਕਿ ਸਾਡੀ ਐਸਪੀ ਸਾਹਿਬ ਨਾਲ ਗੱਲ ਹੋ ਗਈ ਆ, ਅਸੀਂ ਲਿਖਤ ਸ਼ਿਕਾਇਤ ਦੇਵਾਂਗੇ ਇਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ, ਜਿਸ ਦੇ ਵਿੱਚ ਬਕਾਇਦਾ ਰਿਟਨ ਕੀਤਾ ਜਾਏਗਾ ਕਿ ਵੀਡੀਓ ਦੇ ਖਿਲਾਫ ਜਿਹੜੀ ਜਿਸ ਦਾ ਕੁੱਟਮਾਰ ਹੋ ਰਹੀ ਆ, ਉਸ ਤੇ ਪਰਚਾ ਕੀਤਾ ਜਾਵੇ। ਔਰ ਦੂਜੀ ਰਿਟਨ ਸ਼ਿਕਾਇਤ ਦੇਵਾਂਗੇ ਕਿ ਜਿਹੜੇ ਇਹਨਾਂ ਨੇ ਮਾਹੌਲ ਖਰਾਬ ਕੀਤਾ ਸ਼ਹਿਰ ਦਾ, ਜਿਸ ਦੇ ਵਿੱਚ ਇਹ ਪੂਰਾ ਇਸ ਟਾਈਮ ਫਗਵਾੜਾ ਬੰਦ ਕਰਨ ਦਾ ਇਹਨਾਂ ਨੇ ਮਾਹੌਲ ਜਿਹੜਾ ਫੇਸਬੁੱਕ ਤੇ ਚਲਾਇਆ ਜਾਂ ਸੋਸ਼ਲ ਮੀਡੀਆ ਤੇ ਪਾਇਆ, ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇ। ਔਰ ਖਾਸ ਕਰ ਸਭ ਤੋਂ ਵੱਡੀ ਗੱਲ ਆ ਕਿ ਜਿਹੜੀ ਹੁਣ ਪਤਾ ਲੱਗਾ ਕਿ ਇਹ ਜਿਹੜਾ ਜਿੰਮੀ ਕਰਬਲ ਆ, ਪਿਛਲੇ ਟਰਮ ਦੇ ਵਿੱਚ ਵੀ ਆਪ ਗੋਲੀ ਮਾਰ ਕੇ ਇਹ ਪੇਸ਼ ਹੋਇਆ ਸੀ ਔਰ ਉਹ ਸਾਬਤ ਹੋ ਚੁੱਕਾ ਵਾ ਕਿ ਇਹਨੇ ਆਪ ਗੋਲੀ ਮਾਰੀ ਸੀ। ਸ਼ਾਇਦ ਪ੍ਰਸ਼ਾਸਨ ਦੀ ਅੱਖਾਂ ਮੀਚੀਆਂ ਪਈਆਂ। ਅੱਜ ਵੀ ਉਸ ਪ੍ਰਸ਼ਾਸਨ ਨੂੰ ਤਫਤੀਸ਼ ਕਰਨੀ ਚਾਹੀਦੀ ਹੈ ਕਲੀਅਰ ਕਿ ਕਿਤੇ ਇਹ ਸ਼ਰਾਰਤੀ ਅਨਸਰ ਜਾਣ ਕੇ ਮਾਹੌਲ ਖਰਾਬ ਕਰਨ ਦੇ ਮਾਰੇ, ਫਗਵਾੜੇ ਦਾ ਮਾਹੌਲ ਖਰਾਬ ਕਰਨ ਦੇ ਮਾਰੇ ਦੁਬਾਰਾ ਤਾਂ ਨਹੀਂ ਇਹੋ ਜਿਹੀ ਕਰ ਰਹੇ ਆ। ਔਰ ਖਾਸ ਕਰ ਜਿਹੜੇ ਸਾਰੇ ਮੀਡੀਆ ਦਾ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜਿਹੜਾ ਅੱਜ ਇਕੱਠੇ ਹੋਏ ਆ। ਔਰ ਆਉਣ ਵਾਲੇ ਸਮੇਂ 'ਚ ਮੈਂ ਪ੍ਰਸ਼ਾਸਨ ਨੂੰ ਔਰ ਮੀਡੀਆ ਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਸਾਰਿਆਂ ਨੇ ਇੱਕ ਏਕਾ ਕਰ ਲਿਆ, ਸਾਰੇ ਸਮਾਜ ਨੇ। ਜੇਕਰ ਇਹ ਫਗਵਾੜੇ ਦਾ ਮਾਹੌਲ ਖਰਾਬ ਕਰਨ ਦੇ ਲਈ ਇਹ ਕੋਸ਼ਿਸ਼ ਕਰਨਗੇ ਤਾਂ ਸਾਰਾ ਏਕਾ ਇਕੱਠਾ ਹੋ ਕੇ ਇਹਨਾਂ ਦੇ ਖਿਲਾਫ ਚੱਲੇਗਾ। ਜੈ ਭੀਮ, ਜੈ ਭਾਰਤ।
ਵਾਲ।